ਹਾਂਜੀ, ਸਟਾਰਟ। ਜਦੋਂ ਤੱਕ ਮਨੁੱਖ ਦਾ ਦਿਮਾਗ ਵਿਕਸਿਤ ਨਹੀਂ ਸੀ ਹੋਇਆ, ਸਭ ਕੁਝ ਪ੍ਰਕਿਰਤਿਕ ਨੇਮਾਂ ਅਨੁਸਾਰ ਸਵੈ ਚਾਲਕ ਢੰਗ ਨਾਲ ਚੱਲਦਾ ਸੀ। ਕੋਈ ਅਨਿਸ਼ਚਿਤਤਾ ਜਾਂ ਵਿਘਨ ਨਹੀਂ ਸੀ। ਡੰਡੀ। ਕਾਰਨ ਕਾਰਨ ਨਾਲ ਸਭ ਕੁਝ ਆਪ ਮੁਹਾਰੇ ਵਾਪਰਦਾ ਸੀ। ਮਨੁੱਖ ਦੇ ਦਿਮਾਗ ਦੇ ਵਿਕਸਿਤ ਹੋਣ ਨਾਲ ਮਨੁੱਖ ਨੇ ਸੋਚਣਾ ਆਰੰਭਿਆ ਅਤੇ ਆਲੇ ਦੁਆਲੇ ਵਿੱਚ ਦਖਲ ਦੇਣਾ ਸ਼ੁਰੂ ਕੀਤਾ, ਜਿਸ ਕਾਰਨ ਬਹੁਤਾ ਕੁਝ ਨਿਸ਼ਚਿਤ ਨਾ ਰਿਹਾ। ਡੰਡੀ। ਮਨੁੱਖ ਨੇ ਸੰਦਾਂ ਦਾ ਨਿਰਮਾਣ ਕੀਤਾ, ਨਵੇਂ ਨੇਮ ਘੜੇ ਅਤੇ ਸਥਾਪਤ ਨੇਮ ਬਦਲ ਦਿੱਤੇ ਜਾਂ ਤੋੜ ਦਿੱਤੇ। ਡੰਡੀ। ਇਹ ਪ੍ਰਕਿਰਿਆ ਹੁਣ ਵੀ ਵਾਪਰ ਰਹੀ ਹੈ। ਇਸ ਪ੍ਰਕਿਰਿਆ ਦੇ ਤੇਜ਼ ਹੋ ਜਾਣ ਕਰਕੇ ਹੁਣ ਪਤਾ ਹੀ ਨਹੀਂ ਲੱਗਦਾ ਕਿ ਵਿਕਾਸ ਵਾਪਰ ਰਿਹਾ ਹੈ ਕਿ ਨਹੀਂ ਵਾਪਰ ਰਿਹਾ। ਡੰਡੀ। ਵਿਕਾਸ ਅਤੇ ਵਿਨਾਸ਼ ਦੋਵੇਂ ਵਾਪਰਨ ਦੀਆਂ ਸੰਭਾਵਨਾਵਾਂ ਹਨ, ਪਰ ਨਿਰਣਾ ਹਰੇਕ ਵਿਅਕਤੀ ਆਪ ਕਰ ਰਿਹਾ ਹੈ। ਡੰਡੀ। ਆਸ ਤਾਂ ਇਹ ਸੀ ਕਿ ਮਨੁੱਖ ਆਪਣੀ ਅਕਲ ਬੁੱਧੀ ਨਾਲ ਚੰਗੇ ਅਤੇ ਲਾਭਕਾਰੀ ਨਿਰਣੇ ਕਰੇਗਾ, ਕਲਿਆਣਕਾਰੀ ਕਦਮ ਚੁੱਕੇਗਾ, ਪਰ ਇਵੇਂ ਸੰਤੁਸ਼ਟ ਕਰਨ ਵਾਲਾ ਕੁਝ ਵਾਪਰਿਆ ਨਹੀਂ। ਡੰਡੀ। ਇਸ ਸਥਿਤੀ ਵਿੱਚੋਂ ਚਿੰਤਾ ਉਪਜੀ ਹੈ। ਚਿੰਤਾ ਮਨੁੱਖ ਉਪਜਾਉਂਦਾ ਹੈ। ਚਿੰਤਾ ਦਾ ਸੰਬੰਧ ਮਨੁੱਖ ਨਾਲ ਹੈ। ਚਿੰਤਾ ਦਾ ਪ੍ਰਭਾਵ ਵੀ ਮਨੁੱਖ ਉੱਤੇ ਹੀ ਪੈਂਦਾ ਹੈ। ਡੰਡੀ। ਬਾਹਰ ਕੋਈ ਚਿੰਤਾ ਨਹੀਂ ਹੈ, ਚਿੰਤਾ ਮਨੁੱਖ ਦੇ ਅੰਦਰ ਹੈ। ਮਨੁੱਖ ਤੋਂ ਇਲਾਵਾ ਜੀਵਾਂ ਵਿੱਚ ਕੋਈ ਚਿੰਤਾ ਨਹੀਂ, ਕਿਉਂਕਿ ਉਹਨਾਂ ਕੋਲ ਬੁੱਧੀ ਨਹੀਂ ਹੈ। ਡੰਡੀ। ਪੈਰਾ। ਸੰਦ ਬਣਾਉਣ ਦੀ ਸਮਰੱਥਾ ਨਹੀਂ ਹੈ, ਵਿਉਂਤਾਂ ਬਣਾਉਣ ਦੀ ਯੋਗਤਾ ਨਹੀਂ ਹੈ। ਪਸ਼ੂਆਂ ਅਤੇ ਪੰਛੀਆਂ ਦੇ ਸੰਬੰਧ ਵਿੱਚ ਸਭ ਕੁਝ ਪਹਿਲਾਂ ਦੀ ਤਰ੍ਹਾਂ ਹੀ ਵਾਪਰ ਰਿਹਾ ਹੈ। ਹੋਰ ਜੀਵਾਂ ਨੂੰ ਇਸ ਅਤੇ ਉਸ ਵਿੱਚੋਂ ਚੋਣ ਕਰਨ ਦੀ ਲੋੜ ਨਹੀਂ ਹੈ।
ਜਿਸ ਕਾਰਨ ਚਿੰਤਾ ਨਹੀਂ ਹੈ। ਚਿੰਤਾ ਕਿਸ ਨੂੰ ਹੋਣੀ ਸੀ, ਇਸ ਗੱਲ ਦੀ ਹੋਣੀ ਸੀ, ਕਿਸ ਗੱਲ ਦੀ ਹੋਣੀ ਸੀ? ਪ੍ਰਸ਼ਨ ਚਿੰਨ੍ਹ। ਵੰਨ ਸੁਵੰਨਤਾ ਦੀ ਸੋਝੀ ਕੇਵਲ ਮਨੁੱਖ ਨੂੰ ਹੈ। ਇਹ ਲਵਾਂ ਕਿ ਉਹ ਲਵਾਂ, ਇਹ ਕਰਾਂ ਕਿ ਉਹ ਕਰਾਂ ਦੀ ਸਮੱਸਿਆ ਮਨੁੱਖ ਦੀ ਹੈ। ਡੰਡੀ। ਇਹ ਚਿੰਤਾ ਸਮੱਸਿਆ ਬਣ ਜਾਂਦੀ ਹੈ। ਇਹ ਚਿੰਤਾ ਗੰਭੀਰ ਹੋ ਜਾਵੇ ਤਾਂ ਉਹ ਤੌਖਲਾ ਬਣ ਜਾਂਦੀ ਹੈ। ਡੰਡੀ। ਮਨੁੱਖ ਸਮੱਸਿਆਵਾਂ ਤੋਂ ਤਿੰਨ ਢੰਗਾਂ ਨਾਲ ਡਰਦਾ ਹੈ। ਉਹ ਬੇਇੱਜ਼ਤੀ ਤੋਂ ਡਰਦਾ ਹੈ, ਨੁਕਸਾਨ ਤੋਂ ਘਬਰਾਉਂਦਾ ਹੈ, ਸਮੇਂ ਦੇ ਬਰਬਾਦ ਹੋਣ ਤੋਂ ਪਰੇਸ਼ਾਨ ਹੁੰਦਾ ਹੈ। ਡੰਡੀ। ਤੁਸੀਂ ਜੋ ਮਰਜ਼ੀ ਫੈਸਲਾ ਕਰੋ, ਚੋਣ ਕਰੋ, ਫੈਸਲਾ ਕਰਦਿਆਂ ਹੀ ਮਹਿਸੂਸ ਹੋਵੇਗਾ ਕਿ ਇਹ ਨਹੀਂ, ਉਹ ਫੈਸਲਾ ਕਰਨਾ ਚਾਹੀਦਾ ਸੀ। ਜਦੋਂ ਰਿਸ਼ਤੇ ਦੀ ਗੱਲ ਪੱਕੀ ਹੋ ਜਾਂਦੀ ਹੈ ਤਾਂ ਥੋੜ੍ਹੇ ਚਿਰ ਮਗਰੋਂ ਹੀ ਦੋਹਾਂ ਧਿਰਾਂ ਨੂੰ ਮਹਿਸੂਸ ਹੋਣ ਲੱਗ ਪੈਂਦਾ ਹੈ ਕਿ ਜੇ ਥੋੜ੍ਹਾ ਜਿਹਾ ਹੋਰ ਉਡੀਕ ਲੈਂਦੇ ਤਾਂ ਰਿਸ਼ਤਾ ਬਿਹਤਰ ਥਾਂ ਹੋ ਜਾਣਾ ਸੀ। ਡੰਡੀ। ਜਦੋਂ ਜੀਵਨ ਵਿੱਚ ਵੰਨ ਸੁਵੰਨਤਾ ਆਉਂਦੀ ਹੈ ਤਾਂ ਨਾਲ ਹੀ ਚਿੰਤਾ ਵੀ ਆਉਂਦੀ ਹੈ। ਗਹਿਣੇ ਖਰੀਦੋਗੇ, ਗਹਿਣੇ ਚੋਰੀ ਹੋ ਜਾਣ ਦੀ ਚਿੰਤਾ ਵੀ ਨਾਲ ਲੈ ਆਓਗੇ। ਡੰਡੀ। ਇਸਤਰੀ ਤਿਆਰ ਹੋ ਕੇ ਵੀ ਚਿੰਤਾ ਕਰਦੀ ਹੈ ਕਿ ਮੈਂ ਹੋਰਾਂ ਵਿੱਚ ਕਿਹੋ ਜਿਹੀ ਲੱਗਾਂਗੀ? ਪ੍ਰਸ਼ਨ ਚਿੰਨ੍ਹ।